ਹੁਣ ਜਲੰਧਰ ਦੀ ICE ਫੈਕਟਰੀ ਦੇ ਵਿੱਚੋਂ ਗੈਸ ਲੀਕ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਗੈਸ ਲੀਕ ਕਾਰਨ ਚਾਰ ਮਜ਼ਦੂਰ ਬੇਹੋਸ਼ ਹੋਏ ਨੇ। ਪੁਲਿਸ ਨੇ ਬੈਰੀਗੇਟਿੰਗ ਕਰਕੇ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਬੇਹੋਸ਼ ਹੋਏ ਮਜ਼ਦੂਰਾਂ ਨੂੰ ਮੁੱਢਲੀ ਸਹਾਇਤਾ ਜਿਹੜੀ ਹੈ ਦਿੱਤੀ ਗਈ ਹੈ। ਮਾਮਲਾ ਜਲੰਧਰ ਦਾ ਹੈ, ਜਿੱਥੇ ਦਮੋਰੀਆ ਪੁਲ ਦੇ ਨੇੜੇ ਰੇਲਵੇ ਸੰਤ ਨਗਰ ਦੇ ਵਿੱਚੋਂ ICE ਫੈਕਟਰੀ ਦੇ ਵਿੱਚੋਂ ਅਮੋਨੀਆ ਗੈਸ ਲੀਕ ਹੋਈ ਹੈ ਤੇ ਪੁਲਿਸ ਫਾਇਰ ਬ੍ਰਿਗੇਡ ਦੀਆਂ ਟੀਮਾਂ ਲੈ ਕੇ ਮੌਕੇ ਤੇ ਪਹੁੰਚੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਰਸਤੇ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ, ਸਾਰੀਆਂ ਦੁਕਾਨਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਸੋ ਲੋਕ ਮੌਕੇ ਤੋਂ ਬਾਹਰ ਜਲਦ ਹੀ ਆ ਗਏ। ਦੱਸਿਆ ਜਾ ਰਿਹਾ ਹੈ ਕਿ ਉੱਥੋਂ ਲੰਘ ਰਹੇ ਚਾਰ ਮਜ਼ਦੂਰ ਬੇਹੋਸ਼ ਹੋ ਗਏ ਤੇ ਇੱਕ ਵਿਅਕਤੀ ਦੀ ਮੌਤ ਵੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਸੋ ਪੁਲਿਸ ਨੇ ਬੈਰੀਗੇਟਿੰਗ ਲਗਾ ਦਿੱਤੀ ਸੀ ਤਾਂ ਜੋ ਲੋਕ ਉੱਥੇ ਨਾ ਜਾ ਸਕਣ। ਮਾਸਕ ਪਹਿਨ ਕੇ ਫਾਇਰ ਬ੍ਰਿਗੇਡ ਦੇ ਜੋ ਕਰਮਚਾਰੀ ਨੇ ਉਹ ਗੈਸ ਨੂੰ ਰੋਕਣ ਦੇ ਲਈ ਪਹੁੰਚੇ। ਕਿਸ ਤਰ੍ਹਾਂ ਉਸ ਨੂੰ ਜਿਹੜਾ ਬੜੀ ਮੁਸ਼ੱਕਤ ਦੇ ਨਾਲ ਗੈਸ ਲੀਕੇਜ ਦੇ ਉੱਤੇ ਜਿਹੜਾ ਆ ਕਾਬੂ ਪਾਇਆ ਗਿਆ। ਸੋ ਮਾਸਕ ਪਹਿਨੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਗੈਸ ਰੋਕਣ ਲਈ ਅੰਦਰ ਪਹੁੰਚੇ ਤੇ ਬੇਹੋਸ਼ ਹੋਏ ਮਜ਼ਦੂਰਾਂ ਨੂੰ ਬਾਹਰ ਕੱਢ ਕੇ ਲਿਆਏ ਤੇ ਨਜ਼ਦੀਕੀ ਜੋ ਡਾਕਟਰ ਦੀ ਦੁਕਾਨ ਖੁੱਲੀ ਸੀ, ਮੈਡੀਕਲ ਦੀ ਦੁਕਾਨ ਖੁੱਲੀ ਸੀ, ਉਸ ਤੇ ਜਾ ਕੇ ਉਹਨਾਂ ਨੂੰ ਜਿਹੜੀ ਹੈ ਸਹਾਇਤਾ ਦਿੱਤੀ ਹੈ, ਮੁੱਢਲੀ ਸਹਾਇਤਾ। ਸੋ ਫਿਰ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਸੋ ਪੁਲਿਸ ਵੱਲੋਂ ਬੈਰੀਗੇਟਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਥਾਣਾ 3 ਦੀ ਪੁਲਿਸ ਨੇ ਦਮੋਰੀਆ ਪੁਲ, ਮਾਈ ਹੀਰਾ ਗੇਟ, ਟਾਂਡਾ ਰੋਡ, ਢਾਹਾ ਮੁਹੱਲਾ ਤੇ ਹੋਰ ਸਾਰੀਆਂ ਸੜਕਾਂ ਤੇ ਬੈਰੀਗੇਟਿੰਗ ਕਰ ਦਿੱਤੀ ਗਈ ਹੈ। ਸੜਕ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ ਤਾਂ ਜੋ ਲੋਕ ਉੱਧਰ ਦੀ ਨਾ ਲੰਘ ਸਕਣ ਤੇ ਜੋ ਇਹ ਗੈਸ ਹੈ ਉਹ ਗੈਸ ਦੇ ਨਾਲ ਨਾ ਪ੍ਰਭਾਵਿਤ ਹੋਣ। ਗੈਸ ਦੀ ਬਦਬੂ ਜਿਹੜੀ ਹੈ ਉਹ ਦੂਰ ਦੂਰ ਤੱਕ ਫੈਲ ਗਈ ਸੀ, ਜਿਸ ਦੇ ਨਾਲ ਸਾਹ ਲੈਣਾ ਵੀ ਔਖਾ ਸੀ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਵੀ ਫਾਇਰ ਵਿਭਾਗ ਦੇ ਕਰਮੀ ਤੇ ਪੁਲਿਸ ਕਰਮਚਾਰੀ ਨੇ ਜਾਂ ਉੱਥੇ ਜੋ ਕੁਝ ਦੁਕਾਨਦਾਰ ਨੇ ਜਿਨ੍ਹਾਂ ਤੋਂ ਸਹਾਇਤਾ ਵੀ ਲਈ ਜਾ ਰਹੀ ਹੈ ਤੇ ਉਹਨਾਂ ਦੇ ਮਾਸਕ ਪਾਏ ਗਏ ਨੇ। ਸੋ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਫਾਇਰ ਬ੍ਰਿਗੇਡ ਦੀ ਟੀਮ ਨੇ ਗੈਸ ਦੀ ਲੀਕੇਜ ਨੂੰ ਭਾਰੀ ਮੁਸ਼ੱਕਤ ਦੇ ਨਾਲ ਬੰਦ ਕੀਤਾ। ਸੋ ਗੈਸ ਦਾ ਅਸਰ ਘੱਟੋ ਘੱਟ ਕਾਫੀ ਦੂਰ ਤੱਕ ਫੈਲ ਗਿਆ ਹੈ। ਗੈਸ ਦਾ ਅਸਰ ਘੱਟ ਹੋਣ ਤੇ ਸੜਕਾਂ ਨੂੰ ਦੁਬਾਰਾ ਜਿਹੜਾ ਆ ਉਹ ਖੋਲ੍ਹ ਦਿੱਤਾ ਜਾਏਗਾ, ਪਰ ਹੁਣ ਜਿਹੜਾ ਪੁਲਿਸ ਵੱਲੋਂ ਬੈਰੀਗੇਟਿੰਗ ਕੀਤੀ ਗਈ ਹੈ ਤੇ ਰਸਤਾ ਬੰਦ ਕੀਤਾ ਗਿਆ ਤਾਂ ਜੋ ਲੋਕ ਜਿਹੜੇ ਨੇ ਉੱਥੋਂ ਨਾ ਲੰਘ ਸਕਣ ਅਤੇ ਗੈਸ ਦੇ ਲਪੇਟੇ ਵਿੱਚ ਜਾਂ ਗੈਸ ਦਾ ਪ੍ਰਭਾਵ ਉਹਨਾਂ ਦੇ ਉੱਤੇ ਨਾ ਦਿਖੇ। ਸੋ ਹੁਣ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਲੰਧਰ 'ਚ ਦਮੋਰੀਆ ਪੁਲ ਦੇ ਨੇੜੇ ਜੋ ਰੇਲਵੇ ਰੋਡ ਹੈ, ਉੱਥੇ ਸੰਤ ਨਗਰ ਇਲਾਕਾ ਪੈਂਦਾ ਹੈ ਤੇ ICE ਫੈਕਟਰੀ ਆ ਉੱਥੇ, ਤੇ ICE ਫੈਕਟਰੀ ਦੇ ਵਿੱਚੋਂ ਅਮੋਨੀਆ ਗੈਸ ਲੀਕ ਹੋਣ ਦਾ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਤਾਂ ਗਿਆਸੂਪੁਰ ਦੇ ਵਿੱਚ ਵੀ ਗੈਸ ਲੀਕ ਦਾ ਮਾਮਲਾ ਸਾਹਮਣੇ ਆਇਆ ਸੀ, ਪਰ ਹੁਣ ਜਲੰਧਰ ਦੇ ਵਿੱਚ ਜੋ ਇੱਕ ICE ਫੈਕਟਰੀ ਆ ਉਸ ਦੇ ਵਿੱਚੋਂ ਗੈਸ ਲੀਕ ਹੋਣ ਦਾ ਮਾਮਲਾ ਹੈ। ਤੋਂ ਸਾਰੀਆਂ ਦੁਕਾਨਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਜੋ ਮਜ਼ਦੂਰ ਸਨ, ਚਾਰ ਮਜ਼ਦੂਰ ਸਨ, ਉਹ ਵੀ ਜਿਹੜੇ ਨੇ ਬੇਹੋਸ਼ ਹੋ ਗਏ ਸਨ ਤੇ ਇੱਕ ਮਜ਼ਦੂਰ ਦੀ ਜਿਹੜੀ ਹੈ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਬੈਰੀਗੇਟਿੰਗ ਕਰਕੇ ਜਿਹੜੀ ਹੈ ਇਹ ਸੜਕ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਗੈਸ ਦਾ ਪ੍ਰਭਾਵ ਘੱਟ ਹੋਏਗਾ ਤਾਂ ਉਦੋਂ ਰਸਤੇ ਨੂੰ ਖੋਲ੍ਹ ਦਿੱਤਾ ਜਾਏਗਾ। ਫਿਲਹਾਲ ਰਸਤੇ ਬੰਦ ਕੀਤੇ ਗਏ ਹੋਏ ਨੇ ਤੇ ਮੁਸ਼ੱਕਤ ਦੇ ਨਾਲ ਜਿਹੜਾ ਆ ਫਾਇਰ ਬ੍ਰਿਗੇਡ ਵੱਲੋਂ ਗੈਸ ਲੀਕੇਜ ਦੇ ਉੱਤੇ ਕਾਬੂ ਪਾਇਆ ਗਿਆ।
ਡਾਕਟਰ ਸਾਹਿਬ, ਕਿੰਨੇ ਕੁ ਲੋਕ ਨੇ, ਕੁਛ ਇਹ ਪਤਾ ਲੱਗ ਪਾਇਆ?
ਇਹ ਦੋ ਤਿੰਨ ਬੰਦੇ ਤਾਂ ਸਾਨੂੰ ਪਤਾ ਕਿ ਅੰਦਰ ਫਸੇ ਹੋਏ ਆ।
ਅੱਛਾ, ਕਮਰਿਆਂ ਦੇ ਵਿੱਚ ਵੱਖਰਾ ਵੱਖਰਾ ਅੰਦਰ ਕੰਮ ਕਰਦੇ ਸੀਗੇ?
ਇਹਨਾਂ ਦੇ ਦੇਖੋ ਕੰਪਾਰਟਮੈਂਟਸ ਹੈਗੀਆਂ, ਹੁਣ ਕੰਪਾਰਟਮੈਂਟ ਬਾਰੇ ਮੈਨੂੰ ਅੰਦਰ ਦੇ ਲੇਆਊਟ ਦਾ ਨਹੀਂ ਪਤਾ ਹੈਗਾ ਆ।
ਓਕੇ, ਠੀਕ ਹੈ।
ਜਦੋਂ ਸਾਨੂੰ ਕੁਝ ਪਤਾ ਲੱਗੂਗਾ ਤੁਹਾਨੂੰ ਦੱਸ ਦਿੱਤਾ ਜਾਊ।
ਤੇ ਤੁਹਾਨੂੰ ਲੱਗਦਾ ਨਹੀਂ ਹੋਰ ਮੁਲਾਜ਼ਮ ਬੁਲਾਣੇ ਚਾਹੀਦੇ ਨੇ ਕਿ ਹੋਰ ਟੀਮਾਂ ਆ ਰਹੀਆਂ ਨੇ?
ਆ ਰਹੀਆਂ ਟੀਮਾਂ ਆ ਰਹੀਆਂ, ਐਂਬੂਲੈਂਸ ਪਹੁੰਚੀ ਹੋਈ ਹੈ, ਫਾਇਰ ਬ੍ਰਿਗੇਡ ਪਹੁੰਚੀ ਹੋਈ, ਪੁਲਿਸ ਪਹੁੰਚੀ ਹੋਈ ਹੈ ਮੌਕੇ ਤੇ, ਸਿਵਲ ਐਡਮਿਨਿਸਟ੍ਰੇਸ਼ਨ ਆ ਰੱਖੀ ਹੈ।
ਠੀਕ ਹੈ ਜੀ।
ਹਜੇ ਤੱਕ ਕੋਈ ਆਪਾਂ।
ਅੰਕਲ ਜੀ, ਇੱਕ ਮਿੰਟ, ਅੰਕਲ ਜੀ, ਕੀ ਨਾਮ ਆ ਆਪਣਾ?
ਮੇਰਾ ਸੁਰਿੰਦਰ ਕੁਮਾਰ।
ਅੰਕਲ ਜੀ, ਕੀ ਗੱਲ ਕੀ ਹੋਈ, ਪਤਾ ਕਿੱਦਾਂ ਲੱਗਾ ਕੁਛ?
ਮੈਂ ਤਾਂ ਬੜੇ ਆਰਾਮ ਨਾਲ ਬੈਠਾ ਇੱਥੇ, ਪੋਸਟਰ ਲਾਉਣ ਆਏ ਸੀਗੇ ਤੇ ਉਹ ਗੈਸ ਤੋਂ ਲੀਕ ਕੀਤੀ। ਮੈਂ ਦੁਕਾਨ ਛੱਡ ਕੇ ਕੋ ਗਿਆ ਨਾ, ਅੱਜ ਫਿਰ ਮਹਿਤਾ ਸਾਹਿਬ ਨੂੰ ਕੀਤਾ, ਮੈਂ ਕਿਹਾ ਫੋਨ ਕਰੋ, ਗੈਸ ਲੀਕ ਕਰਕੇ ਬਸ ਇੰਨੇ।
ਹੂੰ ਹੂੰ ਤੇ ਅੰਦਰ ਕੋਈ ਬੰਦੇ ਵੀ ਫਸੇ ਹੋਏ ਇਸ ਟਾਈਮ?
ਅੰਦਰ ਹੈ।
ਕਿੰਨੇ ਬੰਦੇ ਆ?
ਹੈਗਾ।
ਕਿੰਨੇ ਬੰਦੇ ਅੰਕਲ ਜੀ?
ਹੈਗਾ ਆਇਆ ਸੀ।
ਇੱਕ ਹੈਗਾ। ਤੇ ਮਤਲਬ ਕੋਈ ਜਾਨ ਨੂੰ ਕੋਈ ਦਿੱਕਤ ਨਹੀਂ ਹੋ ਰਹੀ?
ਜਾਣ ਲੱਗੇ ਕਰਨਾ ਬੜਾ ਔਖਾ ਵਾ, ਗਏ ਨਹੀਂ, ਮੈਂ ਪੁੱਛਦਾ ਭੁੱਲ ਗਿਆ।
ਸਾਹ ਨਹੀਂ ਲੈ ਸਕਦੇ। ਤਿੰਨ ਚਾਰ ਬੰਦੇ ਅੰਦਰ ਹੈਗੇ, ਮੈਨੂੰ ਲੱਗਦਾ ਨਹੀਂ ਉਹ ਬਚੇ ਹੋਣੇ।
ਨਾਲ ਦੇ ਆਲੇ ਦੁਆਲੇ ਦੇ ਘਰਾਂ ਦੇ ਲੋਕ ਆ ਗਏ ਬਾਹਰ?
ਸਾਰੇ ਬਾਹਰ ਹੈ ਜੀ, ਸਾਰੇ ਨਾਲ ਦੇ ਘਰਾਂ ਦੇ ਲੋਕ ਹੀ ਹੈ ਜੀ, ਸਾਰੇ ਬਾਹਰ ਹੈ।
ਕਿੰਨੇ ਜਿਹੜੇ ਅੰਦਰ ਫਸੇ ਆ?
ਤੇ ਕਿੰਨੇ ਕੁ ਲੋਕ ਅੰਦਰ ਨੇ?
ਅੰਦਰ ਤਿੰਨ ਕੁ ਬੰਦੇ ਹੈਗੇ ਉਹਨਾਂ ਦੇ ਵਰਕਰ।
ਫੈਕਟਰੀ ਕਿਹਦੀ ਹੈ, ਕਿੰਨੀ ਦੇਰ ਤੋਂ ਇੱਥੇ?
ਫੈਕਟਰੀ ਤਾਂ ਹੋ ਗਏ 50 ਸਾਲ ਪੁਰਾਣੀ ਫੈਕਟਰੀ ਜੀ।
ਤੇ ਮਾਲਕ ਕੌਣ ਹੈ ਇਸ ਦਾ?
ਮਾਲਕ ਜੈਨ ਹੈਗੇ, ਜੈਨ।
ਉਹ ਆਪ ਆਏ ਇੱਥੇ?
ਹਲੇ ਤੱਕ ਨਹੀਂ ਆਏ ਜੀ ਉਹ।
ਨਹੀਂ ਆਏ ਜੀ।
ਨਹੀਂ ਜੀ।
ਤੇ ਕਿੰਨੇ ਕੁ?